Bathinda court complex 'ਚ ਮਹਿਲਾ ਕਾਂਸਟੇਬਲ ਦੀ ਪੇਸ਼ੀ ਦੌਰਾਨ ਹੰਗਾਮਾ। ਅਮਨਦੀਪ ਕੌਰ ਤੇ ਇਲਜ਼ਾਮ ਲਾਉਣ ਵਾਲੀ ਮਹਿਲਾ ਤੇ ਉਸ ਦੇ ਪਤੀ ਵਿਚਾਲੇ ਹੋਈ ਝੜਪ। ਦੋਵਾਂ ਨੇ ਇੱਕ ਦੂਜੇ ਦੇ ਜੜੇ ਥੱਪੜ। ਮੋਗਾ ਦੇ high profile sex scandal case 'ਚ ਸਜ਼ਾ ਦਾ ਐਲਾਨ ਟਲਿਆ। ਹੁਣ 7 ਅਪ੍ਰੈਲ ਨੂੰ ਸੁਣਾਈ ਜਾਵੇਗੀ ਸਜ਼ਾ। ਕੇਸ 'ਚ ਤਤਕਾਲੀ ਐਸਐਸਪੀ, ਐਸਪੀ ਅਤੇ 2 ਇੰਸਪੈਕਟਰਾਂ ਨੂੰ ਦਿੱਤਾ ਗਿਆ ਹੈ ਦੋਸ਼ੀ ਕਰਾਰ। 1984 ਸਿੱਖ ਨਸਲਕੁਸ਼ੀ ਮਾਮਲੇ 'ਚ ਟਾਈਟਲਰ ਖਿਲਾਫ ਮਨਜੀਤ ਸਿੰਘ ਜੀਕੇ ਨੇ ਦਿੱਤੀ ਗਵਾਹੀ। ਰਾਊਜ਼ ਐਵਨਿਊ ਕੋਰਟ ਨੂੰ ਕਥਿਤ ਸੀਡੀ ਸੌਂਪੀ। ਫੂਲਕਾ ਬੋਲੇ, ਸੀਡੀ 'ਚ 100 ਲੋਕਾਂ ਦੇ ਕਤਲ ਦਾ ਦਾਅਵਾ ਕਰ ਰਿਹਾ ਟਾਈਟਲਰ। ਸੁਖਬੀਰ ਸਿੰਘ ਬਾਦਲ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ। ਹਾਈ ਕੋਰਟ 'ਚ 30 ਅਪ੍ਰੈਲ ਨੂੰ ਹੋਵੇਗੀ ਅਗਲੀ ਸੁਣਵਾਈ। ਸੁਖਬੀਰ ਬਾਦਲ ਨੇ ਆਪਣੇ ਤੇ ਹੋਏ ਹਮਲੇ ਦੀ ਸੀਬੀਆਈ ਜਾਂ ਐਨਆਈਏ ਜਾਂਚ ਦੀ ਕੀਤੀ ਹੈ ਮੰਗ। ਮਹਿਲ ਸਿੰਘ ਬੱਬਰ ਦੇ ਭੋਗ 'ਚ ਜਥੇਦਾਰ ਗੜਗੱਜ ਦਾ ਵਿਰੋਧ। ਇੱਕ ਸ਼ਖਸ ਨੇ ਜਥੇਦਾਰ ਨੂੰ ਸਿਰੋਪਾਓ ਸਾਹਿਬ ਪਾਉਣ ਤੋਂ ਰੋਕਿਆ। ਅਕਾਲ ਤਖਤ ਸਾਹਿਬ ਸਕੱਤਰੇਤ ਦਾ ਬਿਆਨ, ਨਹੀਂ ਹੋਇਆ ਕੋਈ ਵਿਰੋਧ। ਕਿਸੇ ਤਰ੍ਹਾਂ ਦਾ ਵੀ ਤਲਖ ਮਾਹੌਲ ਨਹੀਂ ਬਣਿਆ। ਰਾਣਾ ਗੁਰਜੀਤ ਤੇ ਉਹਨਾਂ ਦੇ ਬੇਟੇ ਖਿਲਾਫ ਈਡੀ ਦੀ ਵੱਡੀ ਕਾਰਵਾਈ। ਰਾਣਾ ਸ਼ੂਗਰ ਲਿਮਟਿਡ ਦੀ 22 ਕਰੋੜ ਦੀ ਪ੍ਰਾਪਰਟੀ ਕੀਤੀ ਅਟੈਚ। ਫੈਮਾ ਐਕਟ ਤਹਿਤ ਲਿਆ ਐਕਸ਼ਨ। ਅੰਮ੍ਰਿਤਸਰ 'ਚ ਫਰਜ਼ੀ ਮਹਿਲਾ ਪੁਲਿਸ ਇੰਸਪੈਕਟਰ ਗ੍ਰਿਫਤਾਰ। ਸਰਕਾਰੀ ਅਫਸਰਾਂ ਨੂੰ ਕਰਦੀ ਸੀ ਬਲੈਕਮੇਲ। ਫੇਕ ਆਈਡੀ ਕਾਰਡ ਵੀ ਬਰਾਮਦ। ਮੁਕਤਸਰ 'ਚ ਪਤਨੀ ਨੇ ਪ੍ਰੇਮੀ ਨਾਲ ਮਿਲ ਕੇ ਕਰਵਾਇਆ ਪਤੀ ਦਾ ਕਤਲ। ਬਰਫ਼ ਤੋੜਨ ਵਾਲੇ ਸੂਏ ਨਾਲ ਵਿੰਨਿਆ ਸਰੀਰ। ਪਤਨੀ ਪ੍ਰੇਮੀ ਸਣੇ 5 ਮੁਲਜ਼ਮ ਗ੍ਰਿਫਤਾਰ। ਪੰਜਾਬ ਸਿੱਖਿਆ ਵਿਭਾਗ ਦੀ ਨਵੀਂ ਪਹਿਲ। ਮੰਤਰੀ ਹਰਜੋਤ ਬੈਂਸ ਬੋਲੇ, ਆਈਪੀਐਸ ਤੇ ਆਈਏਐਸ 5 ਸਾਲਾਂ ਲਈ ਇੱਕ ਇੱਕ ਸਰਕਾਰੀ ਸਕੂਲ ਲੈਣਗੇ ਗੋਦ। ਸਕੂਲ ਦੇ ਬੱਚਿਆਂ ਦੀ ਕਰਨਗੇ ਮਦਦ। ਨਰਾਤਿਆਂ ਦੌਰਾਨ ਸੀਐਮ ਮਾਨ ਨੇ ਨੈਣਾ ਦੇਵੀ ਮੰਦਿਰ 'ਚ ਟੇਕਿਆ ਮੱਥਾ। ਪਤਨੀ ਗੁਰਪ੍ਰੀਤ ਕੌਰ ਨਾਲ ਹੋਏ ਨਤਮਸਤਕ। ਮਾਤਾ ਰਾਣੀ ਦਾ ਲਿਆ ਆਸ਼ੀਰਵਾਦ। ਬੈਂਕਾਕ ਦੇ ਬੋਧੀ ਮੰਦਿਰ ਪਹੁੰਚੇ ਪ੍ਰਧਾਨ ਮੰਤਰੀ ਮੋਦੀ। ਥਾਈਲੈਂਡ ਦੇ ਪ੍ਰਧਾਨ ਮੰਤਰੀ ਵੀ ਨਾਲ ਮੌਜੂਦ। 2 ਦਿਨ ਦੇ ਥਾਈਲੈਂਡ ਦੌਰੇ ਤੇ ਨੇ ਪੀਐਮ। News 18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਬਠਿੰਡਾ ਤੋਂ ਆ ਰਹੀ ਹੈ, ਜਿੱਥੇ ਕੋਰਟ ਕੰਪਲੈਕਸ 'ਚ ਹੰਗਾਮਾ ਹੋਇਆ। ਦਰਅਸਲ ਚਿੱਟੇ ਨਾਲ ਫੜੀ ਮਹਿਲਾ ਕਾਂਸਟੇਬਲ ਦੀ ਪੇਸ਼ੀ ਦੇ ਦੌਰਾਨ ਇਹ ਹੰਗਾਮਾ ਹੋਇਆ। ਮਹਿਲਾ ਕਾਂਸਟੇਬਲ ਦੇ ਸਾਥੀ ਦੀ ਆਪਣੀ ਪਤਨੀ ਦੇ ਨਾਲ ਝੜਪ ਹੋਈ ਹੈ। ਕੋਰਟ ਕੰਪਲੈਕਸ 'ਚ ਦੋਵਾਂ ਨੇ ਇੱਕ ਦੂਜੇ ਦੇ ਥੱਪੜ ਜੜ ਦਿੱਤੇ। ਮਹਿਲਾ ਨੇ ਆਪਣੇ ਪਤੀ ਤੇ ਇਲਜ਼ਾਮ ਲਾਏ ਸੀ। ਮਹਿਲਾ ਕਾਂਸਟੇਬਲ ਨਾਲ ਮਿਲ ਕੇ ਨਸ਼ਾ ਵੇਚਣ ਦੇ ਇਲਜ਼ਾਮ ਲਾਏ ਗਏ ਸੀ। ਦੱਸਦੀ ਕਿ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਥਾਰ ਦੇ ਵਿੱਚੋਂ ਪੁਲਿਸ ਨੂੰ 17 ਗ੍ਰਾਮ ਚਿੱਟਾ ਬਰਾਮਦ ਹੋਇਆ ਸੀ, ਜਿਸ ਤੋਂ ਬਾਅਦ ਅਮਨਦੀਪ ਕੌਰ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ ਤੇ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਅਮਨਦੀਪ ਕੌਰ ਨੂੰ ਜਦੋਂ ਅਦਾਲਤ 'ਚ ਪੇਸ਼ ਕਰਨ ਲਈ ਲਿਆਂਦਾ ਗਿਆ ਤਾਂ ਇਸ ਦੌਰਾਨ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੇ ਗੁਰਮੀਤ ਕੌਰ ਨਾਂ ਦੀ ਮਹਿਲਾ ਨੇ ਇਲਜ਼ਾਮ ਲਾਇਆ ਸੀ ਕਿ ਉਸ ਦਾ ਪਤੀ ਬਲਜਿੰਦਰ ਸੋਨੂ ਤੇ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਮਿਲ ਕੇ ਨਸ਼ਾ ਵੇਚਦੇ ਨੇ, ਤਾਂ ਇਸ ਦੌਰਾਨ ਝੜਪ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦਰਅਸਲ ਇਹ ਸ਼ਖਸ ਬਲਜਿੰਦਰ ਸਿੰਘ ਸੋਨੂ ਹੈ ਤੇ ਇਸ ਦੀ ਪਤਨੀ ਦੇ ਨਾਲ ਅਦਾਲਤ ਦੇ ਵਿੱਚ ਹੀ ਝੜਪ ਹੋਈ ਹੈ। ਕੋਰਟ ਦੇ ਵਿੱਚ ਹੀ ਦੋਵੇਂ ਪਤੀ ਪਤਨੀ ਭਿੜੇ ਨੇ, ਇੱਕ ਦੂਜੇ ਦੇ ਥੱਪੜ ਤੱਕ ਜੜ ਦਿੱਤੇ ਨੇ। ਦਰਅਸਲ ਇਸ ਔਰਤ ਦੇ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਸੀ ਕਿ ਜੋ ਉਸ ਦਾ ਪਤੀ ਹੈ, ਕਾਲੀ ਟੀ-ਸ਼ਰਟ ਦੇ ਵਿੱਚ ਨਜ਼ਰ ਆ ਰਿਹਾ ਹੈ, ਇਸ ਦਾ ਨਾਮ ਬਲਜਿੰਦਰ ਹੈ ਤੇ ਇਹ ਚਿੱਟੇ ਨਾਲ ਫੜੀ ਗਈ ਮਹਿਲਾ ਕਾਂਸਟੇਬਲ ਦੇ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿੰਦਾ ਸੀ ਤੇ ਦੋਵੇਂ ਹੀ ਚਿੱਟਾ ਵੇਚਦੇ ਸੀ। ਤੇ ਗੁਰਮੀਤ ਕੌਰ ਨੇ ਇਹ ਵੀ ਇਲਜ਼ਾਮ ਲਾਏ ਸੀ ਕਿ ਉਸ ਤੋਂ ਪਹਿਲਾਂ ਵੀ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਕਰ ਚੁੱਕੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਹੈ। ਉਸ ਨੇ ਆਪਣੇ ਪਤੀ ਤੇ ਵੀ ਇਲਜ਼ਾਮ ਲਾਏ ਨੇ ਕਿ ਇਹ ਵੀ ਚਿੱਟਾ ਵੇਚਦਾ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ। ਸੂਰਜ ਭਾਨ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਅਪਡੇਟ ਦੇ ਨਾਲ ਜੁੜੇ ਨੇ। ਸੂਰਜ, ਪੂਰਾ ਘਟਨਾਕ੍ਰਮ ਸਮਝਣਾ ਚਾਹਾਂਗੇ। ਜਦੋਂ ਅਮਨਦੀਪ ਕੌਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਖਤਮ ਹੋਣ ਤੋਂ ਬਾਅਦ ਉਸ ਦੌਰਾਨ ਹੰਗਾਮਾ ਹੋਇਆ, ਬਲਜਿੰਦਰ ਸਿੰਘ ਹੈ, ਕੀ ਕੀ ਇਸ ਦੇ ਵਿੱਚ ਹੋਇਆ?
ਦੇਖੋ, ਮਹਿਲਾ ਕਾਂਸਟੇਬਲ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕਾਫੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਸੀ ਜਿਹੜੀ ਬਾਹਰ ਐਂਟਰੀ ਗੇਟ ਦੇ ਉੱਪਰ, ਕੋਰਟ ਦੇ ਗੇਟ ਦੇ ਉੱਪਰ, ਬਖਸ਼ੀਖਾਨੇ ਦੇ ਉੱਪਰ ਲੱਗੀ ਹੋਈ ਸੀ। ਪਰ ਸ਼ਰਮ ਦੀ ਗੱਲ ਪੁਲਿਸ ਵਾਸਤੇ ਇਹ ਹੈ ਕਿ ਆਰਾਮ ਦੇ ਨਾਲ ਇੱਕ ਬੰਦਾ ਅੰਦਰ ਆਉਂਦਾ ਹੈ, ਕੋਰਟ ਦੀ ਕਸਟਡੀ ਦੇ ਵਿੱਚ ਅੰਦਰ ਆਉਂਦਾ ਹੈ। ਜਿਸ ਜਗ੍ਹਾ ਦੇ ਉੱਪਰ ਬਖਸ਼ੀਖਾਨਾ ਬਣਿਆ ਹੋਇਆ, ਜਿਸ ਜਗ੍ਹਾ ਦੇ ਉੱਪਰ ਮੇਨ ਗਲੀ ਟਾਈਪ ਜਿਹੜੀ ਜਗ੍ਹਾ ਨਜ਼ਰ ਆ ਰਹੀ ਹੈ, ਉੱਥੇ ਵੀ ਉਹ ਬੰਦਾ ਆਉਂਦਾ ਹੈ ਜਿਹੜੇ ਬੰਦੇ ਦੇ ਉੱਪਰ FIR ਦਰਜ ਹੈ। FIR ਦਰਜ ਇਸ ਦੇ ਉੱਪਰ ਚਿੱਟੇ ਦੀ ਹੈ। ਜਿਹੜਾ ਕਾਂਸਟੇਬਲ ਦੇ ਉੱਪਰ ਮਾਮਲਾ ਦਰਜ ਹੋਇਆ, ਉਸ ਮਾਮਲੇ ਦੇ ਵਿੱਚ ਇਸ ਨੂੰ ਨੋਮੀਨੇਟ ਕੀਤਾ ਗਿਆ, ਭਾਵ ਕਿ ਇਸ ਮਾਮਲੇ ਦੇ ਵਿੱਚ ਇਸ ਨੂੰ ਬਾਈ ਨੇਮ FIR ਦੇ ਵਿੱਚ ਸ਼ਾਮਲ ਕੀਤਾ ਗਿਆ।
ਜੀ
ਪਰ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਬੰਦਾ ਪੁਲਿਸ ਦਾ ਸਾਰਾ ਘੇਰਾ ਤੋੜਦਾ ਹੋਇਆ ਉੱਥੇ ਆਉਂਦਾ ਤੇ ਉੱਥੇ ਆ ਕੇ ਆਪਦੀ ਪਤਨੀ ਹੈ ਜਿਹੜੀ ਗੁਰਮੀਤ ਕੌਰ ਉਰਫ ਗਗਨ, ਉਹਦੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਪੁਲਿਸ ਦੇ ਕਰਮਚਾਰੀ ਨੇ, ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੇ ਨੇ, ਸਿਰਫ ਛੁਡਾ ਦਿੱਤਾ ਜਾਂਦਾ ਹੈ, ਪਰ ਉਸ ਤੋਂ ਬਾਅਦ ਵੀ ਕਿਸੇ ਵੀ ਪੁਲਿਸ ਦੇ ਕਰਮਚਾਰੀ ਨੇ, ਕਿਸੇ ਥਾਣੇਦਾਰ ਨੇ, ਕਿਸੇ SHO ਨੇ, ਈਵਨ ਕਿ ਉੱਥੇ DSP ਵੀ ਖੁਦ ਖੜੇ ਸੀ, ਉਹਨਾਂ ਨੇ ਵੀ ਜ਼ਹਿਮਤ ਨਹੀਂ ਉਠਾਈ ਕਿ ਘੱਟੋ ਘੱਟ ਇਸ ਬੰਦੇ ਨੂੰ ਡਿਟੇਨ ਹੀ ਕਰ ਲਿਆ ਜਾਵੇ।
ਜੀ,
ਹਾਲਾਂਕਿ ਇਸ ਬੰਦੇ ਦੀ ਗ੍ਰਿਫਤਾਰੀ ਬਣਦੀ ਸੁਭਾਵਿਕ ਸੀ ਕਿਉਂਕਿ FIR ਦੇ ਵਿੱਚ ਨੋਮੀਨੇਟ ਹੈ, FIR ਦੇ ਵਿੱਚ ਲੋੜੀਂਦਾ, ਪਰ ਉਸ ਤੋਂ ਬਾਅਦ DSP ਸਾਹਿਬ ਨੇ ਵੱਡੇ ਵੱਡੇ ਸ਼ਬਦਾਂ 'ਚ ਕਿਹਾ ਕਿ ਅਸੀਂ ਉਸ ਨੂੰ ਜਲਦੀ ਗ੍ਰਿਫਤਾਰ ਕਰਾਂਗੇ। ਪਰ ਜਿਸ ਵੇਲੇ ਗ੍ਰਿਫਤਾਰ,
ਤਾਂ ਫਿਲਹਾਲ ਹਾਲੇ ਵੀ ਇਹ ਗ੍ਰਿਫਤਾਰ ਨਹੀਂ ਹੈ ਸੂਰਜ?
ਬਿਲਕੁਲ ਬਿਲਕੁਲ, ਇਹ ਉਸ ਜਗ੍ਹਾ ਦੇ ਉੱਪਰ ਆਪਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਰਾਮ ਦੇ ਨਾਲ ਉੱਥੋਂ ਨਿਕਲ ਜਾਂਦਾ ਹੈ, ਮੀਡੀਆ ਨੂੰ ਬਰੀਫ ਕਰਕੇ ਜਾਂਦਾ ਹੈ। ਮੀਡੀਆ ਨੂੰ 7 7.5 ਮਿੰਟ ਦੀ ਬਾਈਟ ਹੈ ਜਿਹੜੀ ਉਹ ਦੇਣ ਤੋਂ ਬਾਅਦ ਆਰਾਮ ਦੇ ਨਾਲ ਆਪਦੇ ਵਹੀਕਲ ਦੇ ਉੱਪਰ ਨਿਕਲ ਜਾਂਦਾ।
ਤਾਂ ਸਮਝਿਆ ਕੀ ਜਾਵੇ ਇਸ ਨੂੰ?
ਪਰ
ਕੀ ਪੁਲਿਸ ਨੂੰ ਪਤਾ ਨਹੀਂ ਸੀ ਕਿ ਇਹ ਬਲਜਿੰਦਰ ਹੈ? ਕੀ ਪੁਲਿਸ ਨੂੰ ਪਤਾ ਨਹੀਂ ਸੀ ਕਿ ਇਸ ਤੇ ਪਰਚਾ ਦਰਜ ਹੈ? ਜਾਂ ਫਿਰ ਇਹ ਕਿਉਂ ਕੀਤਾ ਗਿਆ, ਜਾਣਬੁੱਝ ਕੇ ਹੋਇਆ? ਇਸ ਦੇ ਪਿੱਛੇ ਕਾਰਨ ਕੀ ਹੈ?
ਦੇਖੋ, ਇਹੀ ਸਵਾਲ ਪੁਲਿਸ ਦੇ ਡੀਐਸਪੀ ਨੂੰ ਅਸੀਂ ਕੀਤੇ ਸੀ ਕਿ ਆਖਰਕਾਰ ਜਦੋਂ ਤੁਸੀਂ ਕਹਿਤਾ ਕਿ ਇਸ ਬੰਦੇ ਨੂੰ ਨੋਮੀਨੇਟ ਕਰ ਦਿੱਤਾ, ਕੀ ਇਸ ਬੰਦੇ ਦੀ ਆਇਡੈਂਟੀਟੀ ਪੁਲਿਸ ਨੂੰ ਨਹੀਂ ਪਤਾ ਸੀ?
ਜੀ
ਕਿ ਜਿਹੜੇ ਅਧਿਕਾਰੀ ਉੱਥੇ ਲਾਏ ਗਏ, ਜਿਹੜੇ ਕਰਮਚਾਰੀ ਉੱਥੇ ਲਾਏ ਗਏ, ਕੀ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਬੰਦਾ ਉੱਥੇ ਆਉਂਦਾ ਹੈ? ਚਲੋ ਇਸ ਮਾਮਲੇ ਨੂੰ ਸਾਈਡ ਤੇ ਵੀ ਰੱਖ ਦਈਏ ਕਿ ਇਸ ਤੇ ਮਾਮਲਾ ਦਰਜ ਹੈ ਜਾਂ ਨਹੀਂ ਦਰਜ, ਕੀ ਇਹਨਾਂ ਦੀ ਮੁੱਢਲੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਿਹੜਾ ਬੰਦਾ ਆ ਕੇ ਕੋਰਟ ਦੇ ਅੰਦਰ ਆਉਂਦਾ ਹੈ, ਬਖਸ਼ੀਖਾਨੇ ਦੇ ਕੋਲ ਆਉਂਦਾ ਹੈ, ਆ ਕੇ ਇੱਕ ਮਹਿਲਾ ਦੇ ਥੱਪੜ ਮਾਰਨੇ ਸ਼ੁਰੂ ਕਰ ਦਿੰਦਾ ਹੈ, ਉਸ ਤੋਂ ਬਾਅਦ ਪੁਲਿਸ ਵਾਲੇ ਛਡਾਉਂਦੇ ਨੇ, ਕਿ ਉਹਨਾਂ ਦੇ ਮੁੱਢਲਾ ਫਰਜ਼ ਨਹੀਂ ਬਣਦਾ ਕਿ ਇਸ ਨੂੰ ਡਿਟੇਨ ਕਰਕੇ ਰੱਖਿਆ ਜਾਵੇ?
ਜੀ
ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਸਵਾਲਾਂ ਦਾ ਜਵਾਬ ਹੈ ਬਠਿੰਡਾ ਪੁਲਿਸ ਨੂੰ ਦੇਣਾ ਹੋਏਗਾ।
ਬਿਲਕੁਲ ਬਿਲਕੁਲ। ਸੂਰਜ, ਜਿਹੜੀ ਲੇਡੀ ਹੈ ਇਹ ਇਸ ਦੀ ਪਤਨੀ ਹੈ ਜਿਹੜੀ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਗੁਰਮੀਤ ਕੌਰ, ਇਸ ਦਾ ਹੁਣ ਕੀ ਕਹਿਣਾ ਹੈ?
ਦੇਖੋ, ਗੁਰਮੀਤ ਕੌਰ ਦਾ ਇਹੀ ਕਹਿਣਾ ਹੈ ਕਿ ਸ਼ਰੇਆਮ ਉਸ ਦੀ ਕੁੱਟਮਾਰ ਹੈ ਜਿਹੜੀ ਪੁਲਿਸ ਕਰਮਚਾਰੀਆਂ ਦੇ ਸਾਹਮਣੇ ਕੀਤੀ ਗਈ ਹੈ। ਇਸ ਤੋਂ ਇੱਕ ਸਾਲ ਪਹਿਲਾਂ ਵੀ ਜੇ ਪਿੱਛੇ ਚਲੇ ਜਾਈਏ ਤਾਂ ਪਹਿਲਾਂ ਵੀ ਇਸੇ ਨੇ ਆਪਦੀ ਇਸੇ ਪਤਨੀ ਗੁਰਮੀਤ ਕੌਰ ਦੀ ਕੁੱਟਮਾਰ ਕੀਤੀ ਸੀ ਔਰ ਕੁੱਟਮਾਰ ਦੀ ਵਜ੍ਹਾ ਰੰਜਿਸ਼ ਸਿੱਧੇ ਜਾਂ ਸਿੱਧੇ ਤੌਰ ਤੇ ਇਸ ਮਹਿਲਾ ਕਾਂਸਟੇਬਲ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਕਹਿ ਰਿਹਾ ਕਿ ਕਥਿਤ ਤੌਰ ਤੇ ਰਿਲੇਸ਼ਨ ਦੇ ਵਿੱਚ ਇਹ ਰਹਿੰਦੇ ਨੇ, ਲਿਵਿੰਗ ਦੇ ਵਿੱਚ ਰਹਿੰਦੇ ਨੇ, ਤਾਂ ਕਰਕੇ ਬੇਸ਼ੱਕ ਉਹ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਆਖਰ ਰਹਿੰਦੇ ਆ ਜਾਂ ਨਹੀਂ ਰਹਿੰਦੇ, ਪਰ ਪੁਲਿਸ ਨੇ ਬੇਸ਼ੱਕ ਮਾਮਲਾ ਇਸ ਇਨਸਾਨ ਦੇ ਖਿਲਾਫ ਦਰਜ ਕਰ ਲਿਆ ਜਿਹੜਾ ਕਿ ਚਿੱਟੇ ਨੂੰ ਲੈ ਕੇ ਆ।
ਜੀ
ਪਰ ਦੂਸਰੇ ਪਾਸੇ ਜਦੋਂ ਕੋਰਟ ਦੇ ਵਿੱਚ ਆ ਕੇ ਗੁੰਡਾਗਰਦੀ ਕੀਤੀ ਜਾਵੇ, ਕੁੱਟਮਾਰ ਕੀਤੀ ਜਾਵੇ, ਉਸ ਤੋਂ ਬਾਅਦ ਮੀਡੀਆ ਨੂੰ ਬਾਈਟਾਂ ਦੇਣ ਤੋਂ ਬਾਅਦ ਵੀ ਬੰਦਾ ਆਰਾਮ ਦੇ ਨਾਲ ਚਲੇ ਜਾਵੇ, ਤਾਂ ਜ਼ਾਹਰ ਤੌਰ ਤੇ ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਹੋਣੇ ਲਾਜ਼ਮੀ ਨੇ।
ਜੀ ਬਿਲਕੁਲ। ਸੂਰਜ, ਗੁਰਮੀਤ ਕੌਰ ਇਹ ਵੀ ਇਲਜ਼ਾਮ ਲਾ ਰਹੀ ਸੀ ਕਿ ਕੁਝ ਉੱਚ ਅਧਿਕਾਰੀਆਂ ਦੇ ਨਾਲ ਵੀ ਉਸ ਮਹਿਲਾ ਦੇ ਕਿਸੇ ਤਰ੍ਹਾਂ ਦੇ ਰਿਲੇਸ਼ਨ ਸੀ, ਆਪਸ ਦੇ ਵਿੱਚ ਮਿਲੀ ਭੁਗਤ ਸੀ, ਕਾਰਵਾਈ ਉਹਨਾਂ ਦੇ ਖਿਲਾਫ ਵੀ ਮੰਗੀ ਜਾ ਰਹੀ ਹੈ। ਤੇ ਕਿਤੇ ਨਾ ਕਿਤੇ ਸਵਾਲ ਜਿਹੜਾ ਇਹ ਵੀ ਪੈਦਾ ਹੋ ਰਿਹਾ ਹੈ ਕਿ ਰਿਲੈਕਸੇਸ਼ਨ ਦਿੱਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ, ਕੀ ਅਜਿਹੇ ਕਾਰਨ ਵੀ ਸੰਭਵ ਨੇ?
ਦੇਖੋ, ਜਦੋਂ ਤੋਂ ਇਹ ਮਾਮਲਾ ਸੁਰਖੀਆਂ ਦੇ ਵਿੱਚ ਸਾਹਮਣੇ ਆਇਆ, ਜਦੋਂ ਇਸ ਮਹਿਲਾ ਨੂੰ ਡਿਟੇਨ ਕੀਤਾ ਜਾਂਦਾ ਤਾਂ ਸਭ ਤੋਂ ਪਹਿਲਾਂ ਉਹਦਾ ਸ਼ਬਦ ਇਹੀ ਸੀ ਕਿ ਮੈਂ ਤੁਹਾਡੀ ਫਲਾਨੇ ਡੀਆਈਜੀ ਨਾਲ ਗੱਲ ਕਰਵਾਉਣੀ ਹੈ, ਤੇ ਉਸ ਤੋਂ ਬਾਅਦ ਜਿਹੜੇ ਮੌਕੇ ਦੇ ਅਧਿਕਾਰੀ ਸੀ ਉਹਨਾਂ ਨੇ ਫੋਨ ਫੜ ਲੈਂਦੇ ਨੇ, ਉਸ ਮਹਿਲਾ ਕਾਂਸਟੇਬਲ ਦਾ ਫੋਨ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਕਿਹੜੇ ਵੱਡੇ ਅਧਿਕਾਰੀ ਨੇ, ਕਿਹੜੇ ਆਈਜੀ ਰੈਂਕ ਦੇ ਅਫਸਰ ਨੇ, ਕਿਹਨਾਂ ਦੇ ਨਾਲ ਲਿੰਕ ਨੇ, ਫਿਲਹਾਲ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਅਧਿਕਾਰੀਆਂ ਦੇ ਨਾਵਾਂ ਨੂੰ ਲੈ ਕੇ ਚਰਚਾ ਜ਼ਰੂਰ ਛੇੜ ਦਿੱਤੀ ਹੈ।
ਜੀ
ਖਾਸ ਤੌਰ ਤੇ ਜਿਹੜੇ ਪੁਲਿਸ ਦੇ ਵੱਡੇ ਅਧਿਕਾਰੀ ਨੇ ਇੱਕ ਦੂਜੇ ਦੇ ਕਨਸੋਆਂ ਲੈਂਦੇ ਨਜ਼ਰ ਆ ਰਹੇ ਨੇ।
ਹੂੰ
ਹਾਲਾਂਕਿ ਇੱਕ ਆਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਵੀ ਇੱਕ ਅਧਿਕਾਰੀ ਹੈ ਪੁਲਿਸ ਦਾ, ਉਹ ਇੱਕ ਲੇਡੀਜ਼ ਨਾਲ ਗੱਲਬਾਤ ਕਰਦਾ ਨਜ਼ਰ ਆ ਰਿਹਾ। ਤਾਂ ਕਰਕੇ ਤਮਾਮ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਜਿਹੜੇ ਉਹ ਸਾਹਮਣੇ ਇਸ ਮਾਮਲੇ ਦੇ ਵਿੱਚ ਆ ਰਹੇ ਨੇ।
ਜੀ
ਹਾਲਾਂਕਿ ਪੁਲਿਸ ਦੀ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਕਿਹੜੇ ਉਹ ਲੋਕ ਨੇ, ਕਿ ਨਸ਼ਾ ਤਸਕਰੀ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦੀ ਹੈਲਪ ਇਹ ਕਰਦੇ ਸੀ, ਫਿਲਹਾਲ ਜਾਂਚ ਦਾ ਵਿਸ਼ਾ ਹੈ।
ਸੂਰਜ, ਕੋਈ ਐਸਐਸਪੀ ਬਠਿੰਡਾ ਦਾ ਇਸ ਸੰਬੰਧੀ ਪ੍ਰਤੀਕਰਮ ਆਇਆ ਹੋਵੇ, ਕਿਉਂਕਿ ਆਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਕੁਝ ਪੁਲਿਸ ਅਧਿਕਾਰੀਆਂ ਦੇ ਨਾਮ ਵੀ ਸਾਹਮਣੇ ਆ ਰਹੇ ਨੇ, ਗੁਰਮੀਤ ਕੌਰ ਵੀ ਵਾਰ-ਵਾਰ ਕਹਿ ਰਹੀ ਹੈ ਕਿ ਕੁਝ ਪੁਲਿਸ ਅਧਿਕਾਰੀ ਨੇ ਜਿਹੜੇ ਇਸ ਮਹਿਲਾ ਕਾਂਸਟੇਬਲ ਦੇ ਨਾਲ ਮਿਲੇ ਹੋਏ ਸੀ, ਕਿਤੇ ਨਾ ਕਿਤੇ ਕੁਝ ਬਲੈਕ ਸ਼ੀਪਸ ਨੇ।
ਦੇਖੋ, ਜਦੋਂ ਮਾਮਲਾ ਕੋਈ ਵੀ ਹਾਈ ਪ੍ਰੋਫਾਈਲ ਹੋਵੇ ਤਾਂ ਪੁਲਿਸ ਦੇ ਕੋਲ ਇੱਕ ਰਟਿਆ ਰਟਾਇਆ ਜਵਾਬ ਹੁੰਦਾ ਹੈ ਕਿ ਮਾਮਲੇ ਦੀ ਜਾਂਚ ਕਰ ਰਹੇ ਹਾਂ, ਹਜੇ ਮਾਮਲੇ ਦੇ ਵਿੱਚ ਕੁਝ ਕਹਿਣਾ ਜਲਦਬਾਜ਼ੀ ਹੋਏਗਾ। ਇਹੀ ਰਟਿਆ ਰਟਾਇਆ ਜਵਾਬ ਡੀਐਸਪੀ ਧਾਲੀਵਾਲ ਨੂੰ ਕੀਤਾ ਗਿਆ।
ਜੀ
ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਇਸ ਮਾਮਲੇ ਦੇ ਉੱਪਰ ਜਾਂਚ ਚੱਲ ਰਹੀ ਹੈ, ਜਾਂਚ ਦੇ ਵਿੱਚ ਜੋ ਜੋ ਤੱਥ ਸਾਹਮਣੇ ਆਉਣਗੇ ਉਸੇ ਦੇ ਆਧਾਰ ਦੇ ਤੇ ਕਾਰਵਾਈ ਕੀਤੀ ਜਾਏਗੀ। ਫਿਲਹਾਲ ਇਹੀ ਜਾਣਕਾਰੀ ਦਿੱਤੀ ਹੈ ਹੁਣ ਤੱਕ ਕਿ ਮਹਿਲਾ ਦਾ ਜਿਹੜਾ ਸਾਥੀ ਆ ਉਸ ਦੇ ਖਿਲਾਫ ਚਿੱਟੇ ਦਾ ਮਾਮਲਾ ਦਰਜ ਕਰ ਲਿਆ ਹੈਗਾ, ਜਿਸ ਚਿੱਟੇ ਨੂੰ ਲੈ ਕੇ ਇਸ ਮਹਿਲਾ ਤੇ 17 17.5 ਗ੍ਰਾਮ ਦਾ ਚਿੱਟੇ ਦਾ ਮਾਮਲਾ ਦਰਜ ਹੋਇਆ ਸੀਗਾ।
ਜੀ
ਪਰ ਦੂਸਰੇ ਪਾਸੇ ਹਜੇ ਫਿਲਹਾਲ ਹੋਰ ਕਿਸੇ ਤਰ੍ਹਾਂ ਦੀ ਕਾਰਵਾਈ ਦਾ ਜਵਾਬ ਇਹਨਾਂ ਨੇ ਇਸ ਕਰਕੇ ਨਹੀਂ ਦਿੱਤਾ ਕਿਉਂਕਿ ਇਹ ਕਹਿ ਰਹੇ ਆ ਕਿ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਚੱਲ ਰਹੀ, ਤਾਂ ਕਰਕੇ ਜਾਂਚ ਪ੍ਰਭਾਵਿਤ ਨਾ ਹੋਵੇ।
ਠੀਕ ਹੈ। ਲਾਸਟ ਸਵਾਲ ਹੈ ਸੂਰਜ, ਜਿਸ ਢੰਗ ਦੇ ਨਾਲ ਜਿਹੜੀ ਅਮਨਦੀਪ ਕੌਰ ਹੈ ਹੁਣ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ, ਉਸ 'ਚ ਕੀ ਅਪਡੇਟ ਹੈ? ਕਿ ਦੁਬਾਰਾ ਰਿਮਾਂਡ ਮਿਲਿਆ ਜਾਂ ਫਿਰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ?
ਬਿਲਕੁਲ, ਜੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਪੁਲਿਸ ਨੇ ਪਰਸੋਂ 3 ਦਿਨ ਦੇ ਰਿਮਾਂਡ ਦੀ ਡਿਮਾਂਡ ਕੀਤੀ ਸੀ, ਜਿਸ ਤੋਂ ਬਾਅਦ ਜੱਜ ਸਾਹਿਬ ਨੇ 1 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ। ਪਰ ਜਦੋਂ 1 ਦਿਨ ਦੇ ਵਿੱਚ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ, ਜੋ ਜਿਸ ਤਰ੍ਹਾਂ ਦੀਆਂ ਕੜੀਆਂ ਉਹਨਾਂ ਨੇ ਜੋੜਨੀਆਂ ਸੀ ਪੁਲਿਸ ਨੂੰ ਜੋੜਨ ਦੇ ਵਿੱਚ ਦਿੱਕਤ ਆਈ, ਤਾਂ ਦੁਬਾਰਾ ਤੋਂ ਜੱਜ ਸਾਹਿਬ ਨੂੰ ਡਿਮਾਂਡ ਕੀਤੀ ਕਿ ਸਾਨੂੰ ਹੁਣ ਰਿਮਾਂਡ ਦਿੱਤਾ ਜਾਵੇ ਤੇ ਉਸ ਤੋਂ ਬਾਅਦ 4 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਹੈ ਤੇ ਇਸ ਤੋਂ ਬਾਅਦ ਜੱਜ ਸਾਹਿਬ ਨੇ 2 ਦਿਨ ਦਾ ਰਿਮਾਂਡ ਹੋਰ ਦਿੱਤਾ। ਭਾਵ ਕਿ ਹੁਣ ਸੋਮਵਾਰ ਨੂੰ ਦੁਬਾਰਾ ਤੋਂ ਇਸ ਮਹਿਲਾ ਕਾਂਸਟੇਬਲ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਹੋਵੇਗਾ ਤੇ ਉਸ ਤੋਂ ਬਾਅਦ ਇਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦੇਣਾ ਹੈ।
ਜੀ
ਪਰ ਕਿਤੇ ਨਾ ਕਿਤੇ ਜਾ ਕੇ ਸਵਾਲ ਬਹੁਤ ਸਾਰੇ ਨੇ, ਕੁਐਸਚਨ ਬਹੁਤ ਸਾਰੇ ਖੜੇ ਹੋ ਰਹੇ ਨੇ ਇਸ ਮਾਮਲੇ ਨੂੰ ਲੈ ਕੇ ਕਿ ਆਖਿਰ ਕੌਣ-ਕੌਣ ਵੱਡੇ ਅਧਿਕਾਰੀ ਹੈ ਜਿਹੜੇ ਕਿਤੇ ਨਾ ਕਿਤੇ ਇਸ ਮਹਿਲਾ ਦੀ ਮਦਦ ਕਰਦੇ ਨੇ ਜਾਂ ਡਰੱਗਸ ਨੂੰ ਲੈ ਕੇ ਵੀ ਸ਼ਾਮਲ ਹੋ ਸਕਦੇ ਨੇ।
ਜੀ ਠੀਕ ਹੈ,
ਫਿਲਹਾਲ ਇਸ ਤੇ ਜਵਾਬ ਹੈ ਜਿਹੜਾ ਬਠਿੰਡਾ ਪੁਲਿਸ ਨੂੰ ਦੇਣਾ ਹੋਏਗਾ।
ਬਹੁਤ ਧੰਨਵਾਦ ਸੂਰਜ ਭਾਨ ਇਸ ਪੂਰੀ ਅਪਡੇਟ ਦੇ ਲਈ। ਸੂਰਜ ਭਾਨ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਅਦਾਲਤ ਦੇ ਵਿੱਚ ਹੀ ਇੱਕ ਸ਼ਖਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਜੋ ਉਸ ਦੀ ਪਤਨੀ ਦੱਸੀ ਜਾ ਰਹੀ ਹੈ ਤੇ ਪਤਨੀ ਦੇ ਵੱਲੋਂ ਵੀ ਗੰਭੀਰ ਇਲਜ਼ਾਮ ਲਾਏ ਗਏ ਸੀ। ਪਰ ਵੱਡੀ ਗੱਲ ਇਹ ਹੈ ਕਿ ਜਿਹੜਾ ਮੁਲਜ਼ਮ ਹੈ ਇਹ ਪਹਿਲਾਂ ਹੀ ਚਿੱਟੇ ਦੇ ਤਹਿਤ ਇਸ ਤੇ ਪਰਚਾ ਦਰਜ ਹੈ, ਪਰ ਇਸ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਹਾਲੇ ਵੀ ਨਹੀਂ ਕੀਤੀ ਗਈ। ਤਾਂ ਜੇਕਰ ਗੱਲ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਕੀਤੀ ਜਾਵੇ ਤਾਂ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਹੈ ਉਸ ਦਾ। ਡਰਾਮਾ ਕੁਈਨ ਹੈ ਕਾਂਸਟੇਬਲ। ਦਰਅਸਲ 3 ਸਾਲ ਪਹਿਲਾਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ ਸੀ। 2022 ਦੇ ਵਿੱਚ ਐਸਐਸਪੀ ਦਫ਼ਤਰ ਬਠਿੰਡਾ 'ਚ ਫਿਨਾਇਲ ਪੀ ਲਈ ਸੀ। ਕੁੱਟਮਾਰ ਦੇ ਮਾਮਲੇ 'ਚ ਗ੍ਰਿਫਤਾਰੀ ਤੋਂ ਬਚਣ ਲਈ ਡਰਾਮਾ ਕੀਤਾ। 2022 'ਚ ਬਠਿੰਡਾ ਸਿਵਲ ਹਸਪਤਾਲ 'ਚ ਵੀ ਹੰਗਾਮਾ ਕੀਤਾ। ਕਾਂਸਟੇਬਲ ਨਾਲ ਰਲ ਕੇ ਬਲਵਿੰਦਰ ਨੇ ਪਤਨੀ ਨੂੰ ਕੁੱਟਿਆ। ਕੁੱਟਮਾਰ ਤੋਂ ਬਾਅਦ ਦੋਵੇਂ ਬਠਿੰਡਾ ਹਸਪਤਾਲ 'ਚ ਭਰਤੀ ਹੋ ਗਏ। ਦੋਹਾਂ ਨੇ ਡਾਕਟਰਾਂ ਨਰਸਾਂ ਨਾਲ ਬਦਸਲੂਕੀ ਕੀਤੀ। ਡਾਕਟਰ ਤੇ ਨਰਸ ਹੜਤਾਲ ਤੇ ਚਲੇ ਗਏ। ਪੁਲਿਸ ਨੇ ਡਾਕਟਰ ਦੇ ਬਿਆਨ ਤੇ ਦੋਹਾਂ ਖਿਲਾਫ ਪਰਚਾ ਕੀਤਾ। ਕੇਸ ਦਰਜ ਹੋਣ ਤੇ ਅਮਨਦੀਪ ਕੌਰ ਨੇ ਫੇਰ ਹੰਗਾਮਾ ਕੀਤਾ। ਹਸਪਤਾਲ 'ਚ ਫਿਨਾਈਲ ਦੀਆਂ ਗੋਲੀਆਂ ਨਿਗਲਣ ਦੀ ਕੋਸ਼ਿਸ਼ ਕੀਤੀ। ਤਾਂ ਵਿਵਾਦਾਂ ਦੇ ਵਿੱਚ ਰਹੀ ਹੈ ਅਮਨਦੀਪ ਕੌਰ। 14 ਸਾਲ ਦੀ ਸਰਵਿਸ, 14 ਸਾਲ 'ਚ 31 ਤਬਾਦਲੇ। ਤੇ ਉਧਰ ਮੋਗਾ ਦੇ high profile sex scandal case 'ਚ ਸਜ਼ਾ ਦਾ ਫੈਸਲਾ ਹਾਲੇ ਫਿਲਹਾਲ ਟਲ ਗਿਆ। 7 ਅਪ੍ਰੈਲ ਨੂੰ ਹੁਣ ਸਜ਼ਾ ਦਾ ਐਲਾਨ ਹੋਣਾ ਹੈ। ਸੀਬੀਆਈ ਕੋਰਟ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਤਕਾਲੀ ਐਸਐਸਪੀ, ਐਸਪੀ ਅਤੇ 2 ਇੰਸਪੈਕਟਰ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ। ਭ੍ਰਿਸ਼ਟਾਚਾਰ ਤੇ ਜਬਰੀ ਵਸੂਲੀ ਨਾਲ ਜੁੜੇ ਦੋਸ਼ਾਂ 'ਚ ਇਹ ਦੋਸ਼ੀ ਠਹਿਰਾਏ ਗਏ ਨੇ। ਹਾਈ ਕੋਰਟ ਦੇ ਹੁਕਮਾਂ ਤੇ ਸੀਬੀਆਈ ਨੇ 11 ਦਸੰਬਰ 2007 ਨੂੰ ਇਹ ਕੇਸ ਦਰਜ ਕੀਤਾ ਸੀ। ਦੱਸ ਦਈਏ ਕਿ ਜੇਕਰ ਕੇਸ ਦੀ ਗੱਲ ਕਰੀਏ ਤਾਂ ਇੱਕ ਨਾਬਾਲਗ ਕੁੜੀ ਨੇ 2007 ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਜਗਰਾਉਂ ਦੀ ਉਹ ਕੁੜੀ ਸੀ ਅਤੇ ਸ਼ਿਕਾਇਤ ਇਹ ਸੀ ਕਿ ਗੈਂਗ ਰੇਪ ਕੀਤਾ ਗਿਆ, ਜਿਸ ਦਾ ਕੇਸ ਦਰਜ ਹੋਇਆ।
ਹਾਲਾਂਕਿ ਇਸ ਮਾਮਲੇ ਦੇ ਵਿੱਚ 50 ਅਣਪਛਾਤੇ ਲੋਕਾਂ ਤੇ ਰੇਪ ਦਾ ਦੋਸ਼ ਲਾਇਆ ਗਿਆ ਸੀ। ਪੁਲਿਸ ਦੀ ਮਿਲੀ ਭੁਗਤ ਦੇ ਨਾਲ ਫਰਜ਼ੀ ਕੇਸ ਦਰਜ ਹੋਇਆ। ਕਾਰੋਬਾਰੀਆਂ ਤੇ ਸਿਆਸਤਦਾਨਾਂ ਨੂੰ ਫਸਾਉਣ ਦੀ ਸਾਜ਼ਿਸ਼ ਰਚੀ ਗਈ। ਪੁਲਿਸ ਅਫਸਰਾਂ ਦੀ ਮਿਲੀ ਭੁਗਤ ਨਾਲ ਦੋ ਔਰਤਾਂ ਲੋਕਾਂ ਨੂੰ ਫਸਾਉਂਦੀਆਂ ਸਨ। ਬਲੈਕਮੇਲ ਕਰਕੇ ਕਾਰੋਬਾਰੀਆਂ ਤੋਂ ਮੋਟੀ ਰਕਮ ਵਸੂਲਦੇ ਸਨ। ਬਾਅਦ 'ਚ ਪੁਲਿਸ ਮੁਲਾਜ਼ਮ ਜਾਂਚ 'ਚ ਕਲੀਨ ਚਿੱਟ ਦਿੰਦੇ ਸਨ। ਇੱਕ ਲੀਡਰ ਨੇ ਪੁਲਿਸ ਵੱਲੋਂ ਪੈਸੇ ਮੰਗਣ ਦੀ ਆਡੀਓ ਰਿਕਾਰਡਿੰਗ ਕੀਤੀ। ਮਾਮਲਾ ਸੁਰਖੀਆਂ 'ਚ ਆਇਆ। ਹਾਈ ਕੋਰਟ ਨੇ ਸੂਮੋਟੋ ਲਿਆ। ਸੀਬੀਆਈ ਨੇ 2007 'ਚ ਹਾਈ ਕੋਰਟ ਦੇ ਹੁਕਮ ਤੇ ਕੇਸ ਦਰਜ ਕੀਤਾ। 2018 'ਚ ਸਰਕਾਰੀ ਗਵਾਹ ਬਣੀ ਮਹਿਲਾ ਤੇ ਉਸ ਦੇ ਪਤੀ ਦਾ ਕਤਲ ਹੋ ਗਿਆ।
ਚੀਜ਼ਾਂ ਇਹਦੇ ਵਿੱਚ ਦੇਖੀ ਗਈ। ਸਾਡੇ ਨਾਲ ਕੰਪਲੇਨੈਂਟ ਰਣਜੀਤ ਜੀ ਨੇ। ਰਣਜੀਤ ਜੀ, ਕਿਉਂਕਿ ਬਹੁਤ ਲੰਬਾ ਕਹਿ ਸਕਦੇ ਹਾਂ ਕਿ ਇੱਕ ਵੱਡਾ ਸਫ਼ਰ, ਲੌਂਗ ਜਿਹੜਾ ਹੈਗਾ ਡਿਸੀਜਨ ਹੁਣ ਆਉਣ ਵਾਲਾ ਹੈ। ਅੱਜ ਫਾਈਨਲੀ ਹੁਣ ਸੋਮਵਾਰ ਨੂੰ ਸਜ਼ਾ ਸੁਣਾ ਦੇਣੀ ਹੈ। ਲੇਕਿਨ ਇਹ ਵਿੱਚ ਜਿਹੜੇ ਦਿਨ ਸੀਗੇ 2007 ਤੋਂ ਲੈ ਕੇ ਅੱਜ ਤੱਕ ਜੇ ਅਸੀਂ ਗੱਲ ਕਰ ਲਈਏ, ਤੁਸੀਂ ਕਾਫੀ ਚੀਜ਼ਾਂ ਜਿਹੜੀਆਂ ਉਹ ਫੇਸ ਕੀਤੀ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ 2007 ਤੋਂ ਲੈ ਕੇ ਹੁਣ ਤੱਕ?
ਫੇਸ ਤਾਂ ਬਹੁਤ ਕੁਝ ਕੀਤਾ, ਤੁਹਾਨੂੰ ਅੱਗੇ ਦੱਸ ਕੇ ਹਟਿਆ ਵੀ ਖੋਹ ਦਾ ਪਰਚਾ ਵੀ ਦਰਜ ਕੀਤਾ, ਹੋਰ ਵੀ ਪਰਚੇ ਦਰਜ ਕੀਤੇ ਹੈਂ।
ਹੂੰ ਹੂੰ ਹੂੰ
4 ਸਾਲ ਦਾ ਬੇਟਾ ਇੱਕ ਮੇਰਾ, 5 ਸਾਲ ਦਾ ਬੇਟਾ, ਉਹ ਵੀ ਹਵਾਲਾਤ 'ਚ ਦਿੱਤੇ ਇਹਨਾਂ ਨੇ।
ਹੂੰ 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 ਰਣਜੀਤ ਜੀ, ਥੋੜਾ ਜਿਹਾ ਸਮਝਣਾ ਚਾਹਾਂਗੇ ਕਿ ਹੋਇਆ ਕੀ ਸੀ ਐਕਚੁਅਲੀ?
ਵਾਈਫ ਨੂੰ ਵੀ ਅੰਦਰ ਰੱਖਿਆ ਇੱਕ ਇੱਕ ਦਿਹਾੜੀ ਪੂਰਾ 12 ਘੰਟੇ। ਬਹੁਤ ਕੁਝ ਵੇਖਿਆ।
ਸੈਕਸ ਸਕੈਂਡਲ ਹੋਇਆ, ਉਸ ਤੋਂ ਬਾਅਦ ਜਿਹੜੇ ਜਿਹੜੇ ਰਸੂਖਦਾਰ ਲੋਕ ਸੀ ਉਹਨਾਂ ਨੂੰ ਹੀ ਟਾਰਗੇਟ ਕੀਤਾ ਗਿਆ ਸੀਗਾ।
ਇਹ ਇੱਕ ਇਹਨਾਂ ਨੇ ਦੋ ਲੇਡੀਜ਼ ਤਿਆਰ ਕਰ ਲਈਆਂ, ਉਹਨਾਂ ਤੋਂ ਐਪਲੀਕੇਸ਼ਨ ਲੈ ਲੈਂਦੇ ਸੀ, ਨਾਂ ਪਾ ਦਿੰਦੇ ਸੀ, ਆਪ ਹੀ ਕੱਢ ਦਿੰਦੇ ਸੀ, ਆਪ ਹੀ ਪਾ ਲੈਂਦੇ ਸੀ।
ਠੀਕ ਹੈ। ਤੇ ਇਹ ਜਿਹੜੇ ਨਾਂ ਹੈਗਾ ਉਹ ਦਿੰਦਾ ਕੌਣ ਸੀ ਇਹਨਾਂ ਨੂੰ ਕਿ ਬਈ ਇਹ ਬਿਜ਼ਨਸਮੈਨ ਹੈ, ਇਹ ਵੱਡਾ ਲੋਕ ਹੈ, ਇਹ ਛੋਟਾ ਹੈ, ਇਹ ਕੌਣ ਦਿੰਦਾ ਸੀ ਇਹਨਾਂ ਨੂੰ?
ਉੱਥੋਂ ਪਤਾ ਲੱਗ ਜਾਂਦਾ ਵੀ ਕੌਣ ਆ। ਹਾਂ, ਪੋਲੀਟੀਕਲ ਬੰਦੇ ਦਿੰਦੇ ਸੀ, ਆਹ ਮੇਰੇ ਨਾਲ ਨਹੀਂ, ਠੀਕ ਆ।
ਕਿ ਕਿਹੜੇ ਬਿਜ਼ਨਸਮੈਨ? ਅੱਛਾ।
ਉਸ ਤੋਂ ਬਾਅਦ ਬੰਦੇ ਰਲਾਏ ਵੀ ਗਏ ਵਿੱਚ, ਜਿਹੜੇ ਗਵਾਹ ਬਣੇ ਸੀ ਵਿੱਚ ਰਲਾ ਲਏ ਬੰਦੇ, ਫਿਰ ਮੁੱਕਰ ਗਏ ਉਹ।
ਹੂੰ ਹੂੰ ਠੀਕ ਹੈ। ਤੇ ਤੁਹਾਡੇ ਨਾਲ ਜਿਹੜੇ ਜਿਹੜੇ ਬੰਦੇ ਸੀਗੇ ਉਹ ਕੋਈ ਕੁਝ ਖੜੇ ਨੇ ਤੁਹਾਡੇ, ਸਟੈਂਡ ਕੀਤਾ ਤੁਹਾਡੇ ਨਾਲ ਜਾਂ ਨਹੀਂ?
ਹੂੰ ਖੜੇ ਆ, ਸਟੈਂਡ ਕੀਤਾ ਵੀ ਆ, ਕੁਛ ਮੁੱਕਰ ਵੀ ਗਏ।
ਅੱਛਾ, ਕੁਝ ਮੁੱਕਰ ਗਏ। ਉਹ ਜਿਹੜੀ ਲੇਡੀਜ਼ ਖੜੀ ਕੀਤੀ ਸੀਗੀ ਉਹਨਾਂ ਦੀ ਕਿਸ ਤਰ੍ਹਾਂ ਦੀ ਇਨਵੋਲਵਮੈਂਟ ਰਹੀ ਹੈ ਉਸ ਦੌਰਾਨ?
ਹੂੰ ਹੂੰ ਕੁਛ ਮੁੱਕਰ। ਉਹ ਖੜੀ ਇੱਕ ਲੇਡੀ ਮਾਰ ਵੀ ਦਿੱਤੀ, ਮਨਜੀਤ ਕੌਰ, 2018 ਚ ਮਾਰਤੀ ਸੀ।
ਅੱਛਾ, ਤੇ ਕਿਸ ਤਰ੍ਹਾਂ ਦੀ ਸੀਬੀਆਈ ਦੇ ਵਿੱਚ?
ਹਾਂਜੀ, ਉਹ ਵਾਅਦਾ ਮਾਫ ਗਵਾਹ ਬਣੀ ਸੀ।
ਵਾਦਾ ਮਾਫ ਗਵਾਹ ਬਣੀ ਸੀਗੀ।
ਹਾਂ, ਉਹ ਮਾਰਤੀ ਸੀ 2018 ਚ।
ਠੀਕ ਹੈ, ਠੀਕ ਹੈ। ਤੇ ਇਸ ਵਿੱਚ ਕਿਸ ਤਰ੍ਹਾਂ ਦੀ ਵਿਟਨੈਸ, ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਇਨਵੈਸਟੀਗੇਸ਼ਨ ਹੋਈ ਸੀਬੀਆਈ 'ਚ, ਤੁਸੀਂ ਸੰਤੁਸ਼ਟ ਹੋ?
ਸੀਬੀਆਈ ਤੋਂ ਸੰਤੁਸ਼ਟ ਹਾਂ ਜੇ ਸੀਬੀਆਈ ਕੋਲੇ ਸੰਤੁਸ਼ਟ ਤਾਂ ਮੈਂ ਪੁਲਿਸ ਤੋਂ ਵੀ ਸੀਗਾ, ਪਰ ਪੁਲਿਸ ਦੇ ਡੀਐਸਪੀ ਸਾਹਿਬ ਸੀਗੇ, ਐਸਪੀ ਐਸਐਸਪੀ ਤੇ ਪਰਚਾ ਦੇਣਾ ਡੀਐਸਪੀ ਨੂੰ ਥੋੜਾ ਜਿਹਾ ਔਖਾ ਲੱਗਦਾ ਹੁੰਦਾ, ਸਰਕਾਰ ਦਾ ਦਬਾਅ ਪੈ ਜਾਂਦਾ।
ਹੂੰ ਹੂੰ ਬੜਾ ਬੜਾ ਔਖਾ ਹੁੰਦਾ ਹੈ। ਤੇ ਰਣਜੀਤ ਜੀ, ਕਿਉਂਕਿ ਖੁਦ ਸੀਨੀਅਰ ਅਫਸਰ ਇਸ ਸਾਰੀ ਚੀਜ਼ਾਂ 'ਚ ਇਨਵੋਲਵ ਹੋਣ ਤਾਂ ਕਿਤੇ ਨਾ ਕਿਤੇ ਬਹੁਤ ਬਹੁਤ ਅਹਿਮ ਹੋ ਜਾਂਦਾ
ਬਹੁਤ ਹੁੰਦਾ ਵੀ ਆ, ਡਰ ਵੀ ਹੁੰਦਾ, ਸਭ ਕੁਝ ਹੁੰਦਾ, ਲਾਈਫ ਦਾ ਡਰ ਵੀ ਹੁੰਦਾ।
ਤੇ ਤੁਹਾਨੂੰ ਥ੍ਰੈਟ ਜਾਂ ਫਿਰ ਕਿਸੇ ਤਰ੍ਹਾਂ ਦੀ?
ਥ੍ਰੈਟਾਂ ਬਥੇਰੀਆਂ ਆਉਂਦੀਆਂ ਰਹੀਆਂ, ਥ੍ਰੈਟਾਂ ਤੋਂ ਆਪਾਂ ਕੀ ਗੋਲਦੇ, ਬਥੇਰੀਆਂ ਆਈਆਂ ਥ੍ਰੈਟਾਂ, ਹੁਣ ਵੀ ਆਉਣਗੀਆਂ। ਹੁਣ ਵੀ ਆਉਣਗੀਆਂ, ਹੁਣ ਵੀ।
ਤੇ ਹੁਣ ਤੁਸੀਂ ਇਹ ਸਾਰੇ ਫੈਸਲੇ ਨੂੰ ਅੱਜ ਵੀ ਆਰਗੂਮੈਂਟ ਹੋਏ, ਅੱਜ ਵੀ ਗੱਲ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਹੁਣ, ਹਾਲਾਂਕਿ ਫੈਸਲਾ 7 ਤਾਰੀਖ ਨੂੰ, ਤੇ ਕਿਸ ਤਰ੍ਹਾਂ ਦੀ ਉਹਨਾਂ ਵੱਲੋਂ ਆਰਗੂਮੈਂਟਸ ਜਿਹੜੀ ਹੈਗੀ, ਕਿਸ ਤਰ੍ਹਾਂ ਦੀ ਚੀਜ਼ਾਂ ਰੱਖੀ ਗਈਆਂ?
7 ਤਰੀਕ ਤੇ ਰੱਖਿਆ। ਵੇਖੋ, ਸਜ਼ਾ ਸਖਤ ਹੀ ਹੋਊਗੀ, ਘੱਟ ਨਹੀਂ ਹੁੰਦੀ। ਉਮੀਦ ਆ ਪੂਰੀ ਕੋਰਟ ਤੋਂ।
ਤੁਸੀਂ ਕੀ ਡਿਮਾਂਡ ਕਰਦੇ ਹੋ?
ਕੋਰਟ ਤੋਂ ਉਮੀਦ ਕਰਦੇ ਹਾਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਪਿਛਲੇ ਦਿਨਾਂ ਤੁਹਾਨੂੰ ਕੋਈ ਥ੍ਰੈਟਸ ਵਗੈਰਾ ਜਾਂ ਇਸ ਤਰ੍ਹਾਂ ਦੀ ਕੋਈ ਧਮਕੀ ਜਾਂ ਫਿਰ ਹੋਰ ਕਿਹੜਾ ਦਬਾਅ ਜਿਹੜਾ ਹੈਗਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ?
ਦਬਾਅ ਆਇਆ, ਬਥੇਰੇ ਬੰਦੇ ਵੀ ਪਾਏ ਆ ਰਾਜੀਨਾਮੇ ਨੂੰ, ਪਰ ਨਹੀਂ, ਮੈਂ ਦਬਣਾ ਨਹੀਂ, ਮੈਂ ਸਟੈਂਡ ਰੱਖਣਾ ਹੀ ਸੀ, ਮੈਂ ਕੋਈ ਉਹ ਥੋੜ੍ਹਾ ਹਾਂ ਪੈਸੇ ਲੈ ਕੇ ਮੁੱਕਰਨ ਵਾਲਾ ਥੋੜ੍ਹਾ।
ਤੁਸੀਂ ਸਟੈਂਡ ਰਹੇ? ਹੂੰ
ਬਹੁਤ ਕੁਛ ਪਰਮਾਤਮਾ ਦਾ ਦਿੱਤਾ ਵਾ।
ਬਿਲਕੁਲ।
ਹਾਂ ਹਾਂ।
ਠੀਕ ਹੈ, ਤੇ ਬਿਲਕੁਲ ਜਿਹੜੇ ਰਣਜੀਤ ਸਿੰਘ ਨੇ, ਇਹ ਕੰਪਲੇਨੈਂਟ ਨੇ ਔਰ 2007 ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਮੋਗਾ ਸੈਕਸ ਸਕੈਂਡਲ ਜਿਹੜਾ ਕੇਸ ਹੈ, ਉਹਦੇ ਵਿੱਚ 50 ਲੋਕਾਂ ਨੂੰ ਕਿਸ ਤਰ੍ਹਾਂ ਫਸਾਇਆ ਗਿਆ, ਕਿਸ ਤਰ੍ਹਾਂ ਟੌਰਚਰ ਕੀਤਾ ਗਿਆ ਔਰ ਉਹਨਾਂ ਨੂੰ ਡਰਾ ਧਮਕਾ ਕੇ ਗਲਤ ਪਰਚੇ ਕਰਨ ਦੀ ਜਿਹੜੀ ਗੱਲ ਕੀਤੀ ਗਈ, ਉਸ ਤੋਂ ਬਾਅਦ ਪੈਸੇ ਜਿਹੜੇ ਹੈਗੇ ਉਹ ਮੰਗੇ ਗਏ, ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਆਈ। 2007 ਦਾ ਇਹ ਮਾਮਲਾ ਹੈ। ਹਾਲਾਂਕਿ ਦਸੰਬਰ 2007 ਦੇ ਵਿੱਚ ਇਹ ਸੀਬੀਆਈ ਦੇ ਕੋਲ ਜਦ ਮਾਮਲਾ ਸਾਹਮਣੇ ਆਂਦਾ ਹੈ ਤਾਂ ਕਿਤੇ ਨਾ ਕਿਤੇ ਬਹੁਤ ਸਾਰੀ ਜਿਹੜੀ ਚੀਜ਼ਾਂ ਹੈ ਉਹਦੇ ਵਿੱਚ ਇਨਵੈਸਟੀਗੇਸ਼ਨ ਹੁੰਦੀ ਹੈ। ਸੀਬੀਆਈ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਹੈ ਔਰ ਬਹੁਤ ਇਹਦੇ ਵਿੱਚ ਅਹਿਮ ਪੁਆਇੰਟਸ ਜਿਹੜੇ ਹੈਗੇ, ਵਿਟਨੈਸ ਜਿਹੜੇ ਹੈ, ਇੱਕ ਦੋ ਲੇਡੀ ਜਿਨ੍ਹਾਂ ਦਾ ਨਾਂ ਸਾਹਮਣੇ ਆਇਆ ਹੈ, ਜੋ ਦੋ ਲੇਡੀ ਨੂੰ ਵਿੱਚ ਰੱਖਿਆ ਗਿਆ ਸੀਗਾ, ਉਹਦੇ ਵਿੱਚ ਇੱਕ ਵਾਦਾ ਜਿਹੜੀ ਗਵਾਹ ਵੀ ਬਣੀ ਸੀ, ਉਹਦਾ ਹਾਲਾਂਕਿ ਉਹਦੀ ਮੌਤ ਹੋ ਗਈ ਸੀ ਇਸ ਦੌਰਾਨ। ਹਾਲਾਂਕਿ ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਹੈਗੀ ਹੈ ਜਿਨ੍ਹਾਂ ਨੂੰ ਲੈ ਕੇ ਹੁਣ ਫੈਸਲਾ ਜਿਹੜਾ ਹੈ ਉਹ 7 ਤਰੀਕ ਨੂੰ ਸੁਣਾਇਆ ਜਾਣਾ ਹੈ। ਲੇਕਿਨ ਇਸ ਤੋਂ ਪਹਿਲਾਂ ਆਰਗੂਮੈਂਟਸ ਬਹੁਤ ਹੋਏ ਨੇ। ਅੱਜ ਵੀ ਆਰਗੂਮੈਂਟ ਜਿਹੜੇ ਹੋਏ ਨੇ, ਕਾਫੀ ਦੇਰ ਜਿਹੜੀ ਸੀਬੀਆਈ ਦੇ ਕੋਰਟ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਪੂਰੇ ਆਰਗੂਮੈਂਟ ਜਿਹੜੇ ਸੁਣੇ ਗਏ ਨੇ। ਹੁਣ ਫੈਸਲਾ ਜਿਹੜਾ 7 ਅਪ੍ਰੈਲ ਨੂੰ ਸੁਣਾਇਆ ਜਾਣਾ। ਹੁਣ ਦੇਖਣਾ ਹੋਵੇਗਾ ਕਿ ਹਾਲਾਂਕਿ ਸਾਫ਼ ਤੌਰ ਤੇ ਜ਼ਰੂਰ ਕਹਿੰਦੇ ਨਜ਼ਰ ਆਏ ਕੰਪਲੇਨੈਂਟ ਕਿ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਪੂਰਾ ਸਾਡੇ ਬੱਚਿਆਂ ਨੂੰ ਵੀ ਟੌਰਚਰ ਕੀਤਾ, ਸਾਡੇ ਛੋਟੇ ਬੱਚਿਆਂ ਨੂੰ ਵੀ ਹਵਾਲਾਤ ਦੇ ਵਿੱਚ ਪਾਇਆ। ਬਹੁਤ ਕਹਿ ਸਕਦੇ ਹਾਂ ਕਿ ਜਦ ਕਿਸੇ ਕੋਈ ਕਿਤੇ ਨਾ ਕਿਤੇ ਜਦ ਸੀਨੀਅਰ ਆਫੀਸਰ ਜੁੜੇ ਹੁੰਦੇ ਆ ਤਾਂ ਕਿਤੇ ਨਾ ਕਿਤੇ ਹੁਣ ਇਹ ਜਿਹੜੇ ਇਹ ਨੇ। ਸਰ, ਕੁਝ ਕਹੋਗੇ?
ਕੁਝ ਕਹਿਣਾ ਚਾਹੋਗੇ? ਕੁਝ ਕਹਿਣਾ ਚਾਹੋਗੇ ਸੰਧੂ ਸਾਹਿਬ? ਕੁਝ ਕਹਿਣਾ ਚਾਹੋਗੇ?
ਤੇ ਇਹ ਜਿਹੜੇ ਅਕਿਊਜ਼ ਨੇ, ਇਹਨਾਂ ਨੂੰ ਹੁਣ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਹਾਲਾਂਕਿ 7 ਤਰੀਕ ਨੂੰ ਇਹਨਾਂ ਨੂੰ ਹੁਣ ਫੈਸਲਾ ਜਿਹੜਾ ਉਹ ਸੁਣਾਇਆ ਜਾਣਾ। ਇਹਦੇ ਵਿੱਚ ਉਸ ਟਾਈਮ ਦੇ SSP Davinder Singh Garcha, Superintendent of Police Paramdeep Singh Sandhu ਤੇ ਉਸ ਟਾਈਮ ਦੇ ਐਸਐਚਓ ਅਮਰਜੀਤ ਸਿੰਘ ਤੇ ਔਰ ਉਹਨਾਂ ਦੇ ਸਾਥੀ, ਉਹਨਾਂ ਤੇ ਹਾਲਾਂਕਿ ਉਹ ਕਿਹਾ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼, ਕਿਉਂਕਿ ਫੈਸਲਾ ਜਿਹੜਾ ਉਹ ਸੁਣਾਇਆ ਗਿਆ ਸੀਗਾ। ਹਾਲਾਂਕਿ ਕੋਸ਼ਿਸ਼ ਜ਼ਰੂਰ।
ਅੱਗੇ ਵਧਦੇ ਹਾਂ। ਸੁਪਰੀਮ ਕੋਰਟ ਦੇ ਵੱਲੋਂ ਸੁਖਬੀਰ ਬਾਦਲ ਖਿਲਾਫ ਪਾਈ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਗਿਆ। ਰਿਟਾਇਰਡ ਜਸਟਿਸ ਰਣਜੀਤ ਸਿੰਘ ਵੱਲੋਂ ਇਹ ਪਟੀਸ਼ਨ ਦਾ ਨਿਪਟਾਰਾ, ਦੱਸਦੀ ਹੈ ਕਿ ਰਣਜੀਤ ਸਿੰਘ ਢਿੱਲੋਂ, ਰਣਜੀਤ ਸਿੰਘ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ, ਜਿਸ ਦਾ ਨਿਪਟਾਰਾ ਕੀਤਾ ਗਿਆ। ਸੁਖਬੀਰ ਤੇ ਮਜੀਠੀਆ ਨੇ ਆਪਣੀ ਟਿੱਪਣੀ ਤੇ ਖੇਦ ਪ੍ਰਗਟ ਕੀਤਾ ਹੈ। ਸੁਖਬੀਰ ਤੇ ਮਜੀਠੀਆ ਖਿਲਾਫ ਇਹ ਪਟੀਸ਼ਨ ਪਾਈ ਗਈ ਸੀ। ਰਣਜੀਤ ਸਿੰਘ ਖਿਲਾਫ ਇਤਰਾਜ਼ਯੋਗ ਟਿੱਪਣੀ ਦੇ ਇਲਜ਼ਾਮ ਲੱਗੇ ਸੀ। ਹਾਲਾਂਕਿ 2 ਤਰੀਕ ਨੂੰ ਹੀ ਅਦਾਲਤ ਵੱਲੋਂ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਸੀ, ਪਰ ਇਸ ਦਾ ਡਿਟੇਲ ਆਰਡਰ ਅੱਜ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵੰਬਰ 2024 ਦੇ ਵਿੱਚ ਸੁਣਵਾਈ ਦੇ ਦੌਰਾਨ ਬੈਂਚ ਨੇ ਸੁਖਬੀਰ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੂੰ ਆਪਣੀ ਟਿੱਪਣੀ ਉੱਤੇ ਖੇਦ ਪ੍ਰਗਟ ਕਰਨ ਲਈ ਕਿਹਾ ਸੀ। ਬੈਂਚ ਨੇ ਕਿਹਾ ਸੀ ਕਿ ਤੁਸੀਂ ਪੰਜਾਬ ਦੇ ਉਪ ਮੁੱਖ ਮੰਤਰੀ ਸੀ ਅਤੇ ਉਹ ਸਾਬਕਾ ਜੱਜ ਹਨ। ਤੁਸੀਂ ਦੋਵੇਂ ਜਨਤਕ ਜੀਵਨ ਵਿੱਚ ਉੱਚ ਅਹੁਦਿਆਂ ਤੇ ਰਹੇ ਹੋ, ਤੁਸੀਂ ਬਿਆਨਾਂ ਵੱਲ ਧਿਆਨ ਦਿਓ।
ਦੱਸ ਦਈਏ ਕਿ ਸੁਖਬੀਰ ਬਾਦਲ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। 30 ਅਪ੍ਰੈਲ ਨੂੰ ਹਾਈ ਕੋਰਟ 'ਚ ਅਗਲੀ ਸੁਣਵਾਈ ਹੋਣੀ ਹੈ। ਸੁਖਬੀਰ ਸਿੰਘ ਬਾਦਲ ਨੇ ਹਾਈ ਕੋਰਟ ਦਾ ਰੁਖ ਕੀਤਾ, ਆਪਣੇ ਤੇ ਹੋਏ ਹਮਲੇ ਦੀ ਸੀਬੀਆਈ ਜਾਂ ਐਨਆਈਏ ਜਾਂਚ ਦੀ ਮੰਗ ਕੀਤੀ ਹੈ। ਪਟੀਸ਼ਨ 'ਚ ਕਿਹਾ ਗਿਆ ਕਿ ਐਫਆਈਆਰ 'ਚ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੇਰੇ ਬਿਆਨ ਦਰਜ ਨਹੀਂ ਕੀਤੇ ਗਏ। ਹਮਲੇ ਤੋਂ ਬਾਅਦ ਵੀ ਮੁਲਜ਼ਮ ਧਮਕੀਆਂ ਦੇ ਰਿਹਾ ਹੈ। ਮੁਲਜ਼ਮ ਦਾ ਪਹਿਲਾਂ ਤੋਂ ਹੀ ਅਪਰਾਧਿਕ ਰਿਕਾਰਡ ਹੈ। ਦਰਅਸਲ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਸੀ 4 ਦਸੰਬਰ ਨੂੰ, ਜਦੋਂ ਉਹ ਡਿਉੜੀ ਦੇ ਬਾਹਰ, ਸ਼੍ਰੀ ਦਰਬਾਰ ਸਾਹਿਬ ਦੀ ਡਿਉੜੀ ਦੇ ਬਾਹਰ ਸੇਵਾ ਕਰ ਰਹੇ ਸੀ। ਨਰੈਣ ਸਿੰਘ ਚੌੜਾ ਦੇ ਵੱਲੋਂ ਗੋਲੀ ਚਲਾਈ ਗਈ ਸੀ ਤੇ ਉਸ ਮਾਮਲੇ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ, ਜੇਲ੍ਹ ਤੋਂ ਬਾਹਰ ਆਇਆ ਤੇ ਉਸੇ ਮਾਮਲੇ 'ਚ ਸੁਖਬੀਰ ਬਾਦਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ, ਇੱਕ ਪਟੀਸ਼ਨ ਦਾਇਰ ਕੀਤੀ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੂੰ ਇਸ ਸੰਬੰਧੀ ਨੋਟਿਸ ਜਾਰੀ ਕੀਤਾ ਗਿਆ ਜਵਾਬ ਦੇਣ ਦੇ ਲਈ। 30 ਅਪ੍ਰੈਲ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਸੁਖਬੀਰ ਬਾਦਲ ਨੇ ਇਸ ਮਾਮਲੇ ਦੀ ਜਾਂਚ ਸੀਬੀਆਈ ਜਾਂ ਐਨਆਈਏ ਤੋਂ ਕਰਵਾਉਣ ਦੀ ਮੰਗ ਕੀਤੀ ਹੈ। ਇਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ ਜੋ ਐਫਆਈਆਰ ਸੀ ਉਸ ਨੂੰ ਦੇ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤੇ ਮੇਰੇ ਬਿਆਨ ਦਰਜ ਹੀ ਨਹੀਂ ਕੀਤੇ ਗਏ। ਇਹ ਵੀ ਸੁਖਬੀਰ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਹਮਲੇ ਤੋਂ ਬਾਅਦ ਵੀ ਮੁਲਜ਼ਮ ਧਮਕੀਆਂ ਦੇ ਰਿਹਾ ਹੈ ਤੇ ਮੁਲਜ਼ਮ ਦਾ ਪਹਿਲਾਂ ਤੋਂ ਰਿਕਾਰਡ ਵੀ ਅਪਰਾਧਿਕ ਹੈ। ਹਮਲਾ ਕਰਨ ਵਾਲਾ ਕਥਿਤ ਅੱਤਵਾਦੀ ਹੈ। ਹਮਲਾ ਕਰਨ ਵਾਲਾ ਜ਼ਮਾਨਤ ਤੇ ਬਾਹਰ ਵੀ ਆ ਗਿਆ। ਸੁਖਬੀਰ ਬਾਦਲ ਵੱਲੋਂ ਇਹ ਸਵਾਲ ਚੁੱਕੇ ਗਏ।
ਉਹ ਸਾਰੀਆਂ ਗੱਲਾਂ ਨੇ ਇੱਕ ਚੀਜ਼ ਸਾਬਤ ਕਰਤੀ ਕਿ ਇਹ ਪੰਜਾਬ ਸਰਕਾਰ ਵੱਲੋਂ ਇਹ ਇੱਕ ਪਲਾਟ ਸੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕੀਤਾ ਗਿਆ, ਔਰ ਲਗਾਤਾਰ ਪੰਜਾਬ ਸਰਕਾਰ ਵੱਲੋਂ ਇਹ ਕੋਸ਼ਿਸ਼ ਹੈ ਇਸ ਮਾਮਲੇ ਦੀ ਜਾਂਚ ਨੂੰ ਰਫਾ ਦਫਾ ਕਰਨ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀ ਚੱਲੀ ਹੈ ਉਹ ਤਾਂ ਬ੍ਰੌਡ ਡੇ ਲਾਈਟ ਦੇ ਵਿੱਚ ਚੱਲੀ ਹੈ। ਨੈਸ਼ਨਲ ਮੀਡੀਆ ਨੇ ਕਵਰ ਕੀਤਾ, ਇੰਟਰਨੈਸ਼ਨਲ ਮੀਡੀਆ ਨੇ ਕਵਰ ਕੀਤਾ ਕਿ ਕਿਸ ਤਰੀਕੇ ਉਸ ਨਰਾਇਣ ਸਿੰਘ ਚੌੜਾ ਨੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਤੇ ਪੰਜਾਬ ਪੁਲਿਸ ਦੀ FIR ਕਹਿੰਦੀ ਹੈ ਕਿ ਜੀ ਨਹੀਂ, ਇਹ ਤਾਂ ਗੁੱਥਮ ਗੁੱਥੇ ਦੇ ਵਿੱਚ ਗੋਲੀ ਚੱਲੀ ਹੈ। ਮਤਲਬ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਜਾਨੋਂ ਮਾਰ ਦੇਣ ਦੀ ਨੀਅਤ ਸੀ ਨਰਾਇਣ ਸਿੰਘ ਚੌੜੇ ਦੀ, ਉਹ ਤਾਂ ਖਤਮ ਹੀ ਕਰਤੀ। ਮਤਲਬ ਹਰ ਇੱਕ FIR ਦਾ ਇੱਕ ਬੇਸਿਕ ਅਸੂਲ ਹੁੰਦਾ ਹੈ ਕਿ ਜਦੋਂ 307 ਦੀ FIR ਦਰਜ ਕੀਤੀ ਜਾਂਦੀ ਹੈ, ਉਹ 'ਚ ਸਪਸ਼ਟ ਲਿਖਿਆ ਹੁੰਦਾ ਹੈ ਕਿ ਇਸ ਬੰਦੇ ਨੇ ਜਾਨੋਂ ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾਈ ਹੈ, ਤੇ ਇਸ FIR ਦੇ ਵਿੱਚ ਲਿਖਿਆ ਗਿਆ ਕਿ ਗੁੱਥਮ ਗੁੱਥੇ ਦੇ ਵਿੱਚ ਗੋਲੀ ਚੱਲੀ ਹੈ। ਔਰ ਇਹਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਅੱਜ ਕੋਰਟ ਦੇ ਵਿੱਚ ਅਸੀਂ ਉਠਾਈ ਹੈ ਕਿ ਜਿਹੜੇ ਗੁਰਪ੍ਰੀਤ ਭੁੱਲਰ ਹੈ ਕਮਿਸ਼ਨਰ ਆਫ ਪੁਲਿਸ, ਜਿਨ੍ਹਾਂ ਤੇ ਜ਼ਿੰਮੇਵਾਰੀ ਸੀ ਇਹ ਸਾਰੀ ਇਨਵੈਸਟੀਗੇਸ਼ਨ ਦੀ, ਉਹਨਾਂ ਨੇ ਤਾਂ ਇੱਕ ਘੰਟੇ ਦੇ ਅੰਦਰ ਅੰਦਰ ਹੀ ਆਪਣਾ ਰੁਖ ਜਿਹੜਾ ਸਾਫ਼ ਕਰਤਾ ਸੀ, ਕਿਉਂਕਿ 11:36 ਤੇ ਜਦੋਂ ਦਰਬਾਰ ਸਾਹਿਬ ਕੰਪਲੈਕਸ ਪਹੁੰਚਦੇ ਨੇ, ਉੱਥੇ ਆ ਕੇ ਉਹ ਕਹਿੰਦੇ ਨੇ ਕਿ ਜੀ ਇਹ ਬੰਦੇ ਦਾ ਇੱਕ ਕ੍ਰਿਮੀਨਲ ਤੇ ਟੈਰਰਿਸਟ ਬੈਕਗ੍ਰਾਉਂਡ ਹੈ। ਤੇ ਉਸ ਤੋਂ ਬਾਅਦ ਇੱਕ ਵੀਡੀਓ ਬਾਈਟ ਜਾਰੀ ਕਰਕੇ, ਜਾਂ ਉਹ ਸਰਕਾਰ ਦਾ ਪ੍ਰੈਸ਼ਰ ਸੀ ਜਾਂ ਕਿਹਦਾ ਸੀ, ਇੱਕ ਵੀਡੀਓ ਬਾਈਟ ਜਾਰੀ ਕਰਕੇ ਕਹਿੰਦੇ ਨੇ ਜੀ ਇਹ ਸੈਲਫ ਇਨਫਲਿਕਟਡ ਵੀ ਹੋ ਸਕਦਾ ਸਰਦਾਰ।
ਅੱਗੇ ਵਧਦੇ ਹਾਂ। 1984 ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਸੁਣਵਾਈ ਹੋਈ ਹੈ ਤੇ ਟਾਈਟਲਰ ਖਿਲਾਫ ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਹੋਈ। ਮਨਜੀਤ ਸਿੰਘ ਜੀਕੇ ਦੇ ਵੱਲੋਂ ਅਦਾਲਤ ਦੇ ਵਿੱਚ ਗਵਾਹੀ ਦਿੱਤੀ ਗਈ ਹੈ। ਮਨਜੀਤ ਸਿੰਘ ਜੀਕੇ ਨੇ ਅਦਾਲਤ 'ਚ ਆਪਣੇ ਬਿਆਨ ਦਰਜ ਕਰਵਾਏ ਨੇ। ਮਨਜੀਤ ਸਿੰਘ ਜੀਕੇ ਨੇ ਟਾਈਟਲਰ ਦੀ ਇੱਕ ਕਥਿਤ ਸੀਡੀ ਵੀ ਅਦਾਲਤ ਨੂੰ ਸੌਂਪੀ ਹੈ। ਇਸ ਸੀਡੀ ਦੇ ਵਿੱਚ ਟਾਈਟਲਰ ਬੋਲ ਰਹੇ ਨੇ ਕਿ ਉਸਨੇ 100 ਦੇ ਕਰੀਬ ਲੋਕਾਂ ਨੂੰ ਮਾਰਿਆ ਹੈ। ਐਚਐਸ ਫੂਲਕਾ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ। ਸੀਡੀ ਦੇ ਵਿੱਚ ਮੁੱਖ ਮੰਤਰੀ ਬਣਨ ਦਾ ਦਾਅਵਾ ਕਰ ਰਿਹਾ ਟਾਈਟਲਰ ਅਤੇ 2011-12 ਦੀ ਇਹ ਸੀਡੀ ਦੱਸੀ ਜਾ ਰਹੀ ਹੈ। ਐਡਵੋਕੇਟ ਐਚਐਸ ਫੂਲਕਾ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਤਿੰਨ ਸਿੱਖਾਂ ਦੇ ਕਤਲ ਮਾਮਲੇ 'ਚ ਮੁਲਜ਼ਮ ਹੈ ਜਗਦੀਸ਼ ਟਾਈਟਲਰ ਤੇ ਹੁਣ ਇੱਕ ਸੀਡੀ ਅਦਾਲਤ ਨੂੰ ਸੌਂਪੀ ਗਈ ਹੈ ਤੇ ਇਸ ਦੇ ਨਾਲ ਹੀ ਮਨਜੀਤ ਸਿੰਘ ਜੀਕੇ ਦੇ ਵੱਲੋਂ ਆਪਣੇ ਬਿਆਨ ਵੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਦਰਜ ਕਰਵਾਏ ਗਏ ਨੇ।
मेरे को कांग्रेस हाईकमांड ने प्रॉमिस किया है कि बहुत जल्द मेरे को दिल्ली का मुख्यमंत्री बनाएंगे। ये सारी चीज़ें थी और जो हमने पहले भी सीबीआई को और बाकी इन्वेस्टिगेटिंग एजेंसीज को दी थी और उसके ऊपर उसका एफएसएल हुआ था, एफएसएल में उसकी आवाज़ ठीक पाई गई। तो आज कोर्ट ने मेरे को बुलाया था, इसके ऊपर मेरे बयान लेने थे और मेरा उसमें आज बयान जो था, अभी मैंने उनको जो दिया है, जो फैक्ट्स हैं वो दिए हैं। मेरा एक ही पर्पस है कि जो इतने बड़े मगरमच्छ जो हज़ारों लोगों का कत्ल करके खुले घूम रहे हैं, सज्जन कुमार आज अंदर है। मैं समझता हूं कि जो हमारी लीगल टीम्स रही हैं, फुल्का साहब और उनके सारे, या विटनेसेस की बात करूं, या मैं समझता हूं कि गुरुद्वारा कमेटी में हमने बहुत उसका जोर लगाया, ये अंदर है, इसका जाना तय है मेरे हिसाब से और ये भी जल्दी अंदर जाएगा। बड़ी धमकियां, बड़े केस हम पे डले, अभी भी टाइटलर का मेरे पे केस है कि तुमने ये गलत और झूठा किया है, ये जो स्टिंग है वो मेरे पे उसने एफआईआर कराई हुई है। मैं समझता हूँ कि ना तो इसकी धमकियों से डरते हैं, ना इसके किसी लालच से डरते हैं। ये सरकार ने हमारे पे जिस किस्म के मुकदमे डाले, टाडा तक लगा दिए, लेकिन मैं समझता हूँ कि कौम ने ये लड़ाई लड़ी और हमने इसमें एक ऐसा रोल प्ले किया जो कल को ज़रूर इनको सलाखों के पीछे भेजेगा।
की विटनेस थी कोर्ट में कि वो सीडी इनके पास कैसे आई और इन्होंने कैसे वो सीबीआई को भेजी, वो सारी डिटेल आज इन्होंने बताई है, कोर्ट में बताई है। और उसमें साफ ये जगदीश टाइटलर बूस्ट कर रहा है। ये 2011-12 की सीडी है जब रिकॉर्ड की, जब इसके खिलाफ सीबीआई ने क्लोजर रिपोर्ट फाइल की थी और कोर्ट ने रिजेक्ट कर दी थी। और ये कह रहा है कि मैंने तो 100 को मारा, मेरा कोई नहीं बिगाड़ सकता, मैं तो दिल्ली का मुख्यमंत्री बनने वाला हूं। और ये ऐसी ऐसी बातें जो उस सीडी में क्लेम कर रहा है, तो वो आज इनकी गवाही हुई। और आगे अब जो इनका क्रॉस है, जगदीश टाइटलर के वकील क्रॉस करेंगे 21 अप्रैल।
ਤੇ ਉਧਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਹੋਇਆ। ਇੱਕ ਸ਼ਖਸ ਨੇ ਜਥੇਦਾਰ ਨੂੰ ਸਿਰੋਪਾਉ ਪਾਉਣ ਤੋਂ ਰੋਕ ਦਿੱਤਾ। ਖਾਲਿਸਤਾਨੀ ਦਹਿਸ਼ਤਗਰਦ ਮਹਿਲ ਸਿੰਘ ਬੱਬਰ ਦੇ ਭੋਗ ਤੇ ਗਏ ਸਨ ਜਥੇਦਾਰ। ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਗਰਮ ਖਿਆਲੀ ਜਥੇਬੰਦੀ ਨਾਲ ਜੁੜੇ ਜਰਨੈਲ ਸਿੰਘ ਸਖੀਰਾ ਨਾਂ ਦੇ ਸ਼ਖਸ ਦੇ ਵੱਲੋਂ ਜਥੇਦਾਰ ਦਾ ਵਿਰੋਧ ਕੀਤਾ ਗਿਆ। ਜਰਨੈਲ ਸਖੀਰਾ ਨੇ ਕਿਹਾ ਕਿ ਇਹਨਾਂ ਨੂੰ ਕੌਮ ਜਥੇਦਾਰ ਨਹੀਂ ਮੰਨਦੀ ਤੇ ਮਹਿਲ ਸਿੰਘ ਬੱਬਰ ਦੇ ਪਰਿਵਾਰ ਨੂੰ ਜਦੋਂ ਸਿਰੋਪਾਉ ਦੇਣ ਲੱਗਦੇ ਨੇ ਜਥੇਦਾਰ, ਤਾਂ ਉਦੋਂ ਹੀ ਜਰਨੈਲ ਸਖੀਰਾ ਇਹ ਕਹਿੰਦਾ ਏ ਕਿ ਹਾਲੇ ਕੌਮ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੀ, ਸਿਰੋਪਾਉ ਦੇਣ ਲੱਗੇ ਸਨ ਜਥੇਦਾਰ। ਵਿਰੋਧ ਹੋਣ ਤੇ ਹੱਥ ਜੋੜ ਕੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਖੜ ਜਾਂਦੇ ਨੇ। ਦੂਜੇ ਪਾਸੇ ਅਕਾਲ ਤਖਤ ਸਾਹਿਬ ਸਕੱਤਰੇਤ ਨੇ ਵਿਰੋਧ ਦੀ ਗੱਲ ਨੂੰ ਖਾਰਜ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਸਿਰੋਪਾਉ ਬਾਰੇ ਖਬਰ ਨੂੰ ਗਲਤ ਰੰਗਤ ਦਿੱਤੀ ਜਾ ਰਹੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਤਲਖ ਮਾਹੌਲ ਨਹੀਂ ਬਣਿਆ, ਸਮਾਗਮ ਸ਼ਾਂਤਮਈ ਢੰਗ ਨਾਲ ਸੰਪੰਨ ਹੋਇਆ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪਰ ਦੂਜੇ ਪਾਸੇ ਇੱਕ ਵੀਡੀਓ ਜਿਸ ਦੇ ਵਿੱਚ ਜਦੋਂ ਕੁਲਦੀਪ ਸਿੰਘ ਗੜਗੱਜ ਸਿਰੋਪਾਉ ਦੇਣ ਲੱਗਦੇ ਨੇ ਪਰਿਵਾਰ ਨੂੰ, ਤਾਂ ਉਦੋਂ ਇੱਕ ਸ਼ਖਸ ਵਿਰੋਧ ਕਰ ਦਿੰਦਾ ਹੈ।